ਖ਼ੈਰ ਖ਼ਬਰ ਦੇ ਇਸ ਆਖਰੀ ਪੜਾਅ, ਜਿਹੜਾ ਕਿ ਬੜਾ ਅਹਿਮ ਪੜਾਅ ਹੈ ਇਹ ਵੀ, ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਔਰ ਇਸ ਸੰਬੰਧ ਦੇ ਵਿੱਚ ਸਾਡੇ ਨਾਲ ਅੰਤਰਰਾਸ਼ਟਰੀ ਸਿੱਖ ਪ੍ਰਚਾਰਕ ਤੇ ਇਹ ਸਾਰੇ ਇਤਿਹਾਸ ਨੂੰ ਬਹੁਤ ਮਤਲਬ ਨੇੜੇ ਤੋਂ ਜਾਣਨ ਵਾਲੇ ਗਿਆਨੀ ਬਲਬੀਰ ਸਿੰਘ ਜੀ ਚੰਗਿਆੜਾ, ਉਹ ਸਾਡੇ ਨਾਲ ਭਾਰਤ ਤੋਂ ਜੁੜ ਚੁੱਕੇ ਨੇ। ਸੋ ਅਸੀਂ ਗੱਲ ਕਰਾਂਗੇ ਅੱਜ, ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ, ਫਿਰ ਅਸੀਂ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਜੀ। ਸੋ ਚੰਗਿਆੜਾ ਸਾਹਿਬ, ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ ਖ਼ੈਰ ਖ਼ਬਰ ਦੇ ਵਿੱਚ।
ਸਰਦਾਰ ਬਲਦੇਵ ਸਿੰਘ ਜੀ ਭੰਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ ਜੀ। ਸੋ ਚੰਗਿਆੜਾ ਸਾਹਿਬ, ਜਿਸ ਤਰ੍ਹਾਂ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਔਰ ਸ਼ਹੀਦੀ ਪੰਦਰਵਾੜੇ ਦੀ ਅਸੀਂ ਇਸ ਦੀ ਗੱਲ ਨਾ ਕਰੀਏ ਜਿਹਦੇ ਕਰਕੇ ਸਾਡੀ ਅੱਜ ਹੋਂਦ ਜਿਹੜੀ ਹੈ ਉਹ ਅਸੀਂ ਮੰਨਦੇ ਹਾਂ ਕਿ ਸਾਡੀ ਹੋਂਦ ਹੀ ਉਸੇ ਕਰਕੇ ਹੈ, ਕਿਉਂਕਿ ਜੇ ਉਹ ਪਰਿਵਾਰ ਜਿਹੜਾ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਉਹ ਸਾਡੇ ਵਾਸਤੇ ਕੁਰਬਾਨ ਨਾ ਹੁੰਦਾ ਤੇ ਸ਼ਾਇਦ ਸਾਡਾ ਇਤਿਹਾਸ ਜਿਹੜਾ ਉਹ ਇੰਨਾ ਗੌਰਵਮਈ ਨਾ ਹੋ ਸਕਦਾ ਔਰ ਅਸੀਂ ਹਿੱਕ ਥਾਪੜ ਕੇ ਗੱਲ ਨਾ ਕਰ ਸਕਦੇ। ਸੋ ਇਸ ਪੰਦਰਵਾੜੇ ਦੇ ਦੌਰਾਨ ਮਤਲਬ ਕਿ ਜਿਹੜੇ ਗੁਰੂ ਸਾਹਿਬ ਦਾ ਪੂਰੇ ਦਾ ਪੂਰਾ ਪਰਿਵਾਰ ਜਦੋਂ ਉਹ ਜਿਹੜੇ ਅਸੀਂ ਹਿੰਦੂ ਰਾਜਿਆਂ ਦੇ ਜਿਹੜੇ ਸਹੁੰ ਚੁੱਕ ਕੇ ਉਹਨਾਂ ਦੇ ਜਿਹੜੇ ਵਾਅਦੇ ਕੀਤੇ ਤੋੜੇ ਔਰ ਗੁਰੂ ਸਾਹਿਬ ਗੜ੍ਹੀ ਛੱਡਦੇ ਹੈ ਔਰ ਉਸ ਤੋਂ ਬਾਅਦ ਸਰਸਾ ਨਦੀ ਤੇ ਵਿਛੋੜਾ ਜਿਹੜਾ ਸਾਰੇ ਪਰਿਵਾਰ ਦਾ ਪੈ ਜਾਂਦਾ ਔਰ ਉਸ ਤੋਂ ਬਾਅਦ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਹੈ ਉਹ ਗੰਗੂ ਦੇ ਰਾਹੀਂ ਉਹ ਉੱਥੇ ਛਹੇੜੀ ਪਿੰਡ ਪਹੁੰਚਦੇ ਨੇ। ਸੋ ਇਹ ਸਾਰਾ ਜਿਹੜਾ ਪ੍ਰਕਰਨ ਹੈ, ਕਿਉਂਕਿ ਮੈਂ ਜ਼ਿਆਦਾ ਇਸ ਕਰਕੇ ਇਸ ਨੂੰ ਲੰਬਾ ਨਹੀਂ ਕਰਦਾ ਕਿਉਂਕਿ ਅਸੀਂ ਅਣਜਾਣ ਲੋਕ ਹਾਂ ਔਰ ਅਸੀਂ ਇਤਿਹਾਸ ਦੇ ਵਿੱਚ ਓਨੇ ਪਰਪੱਕ ਨਹੀਂ ਹੋ ਸਕਦੇ ਜਿੰਨਾ ਗਿਆਨੀ ਬਲਬੀਰ ਸਿੰਘ ਚੰਗਿਆੜਾ ਜੀ ਹੋ ਸਕਦੇ ਆ। ਸੋ ਇਸ ਕਰਕੇ ਅਸੀਂ ਤੁਹਾਡੇ ਮੂੰਹੋਂ ਇਹ ਸਾਰਾ ਪ੍ਰਕਰਨ ਜਾਣਨਾ ਚਾਹੁੰਦੇ ਹਾਂ ਕਿ ਕੀ ਕੀ ਹੋਇਆ, ਕਿਸ ਕਿਸ ਦਿਨ ਹੋਇਆ ਔਰ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਦਾ ਮਤਲਬ ਕਿ ਆਪਣਾ ਜਿਹੜਾ ਕਾਰ ਵਿਹਾਰ ਸਾਡਾ ਜਾਂ ਸਾਡੀ ਦਿਨਚਰਿਆ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਦਿਨ ਇੰਨੇ ਕ੍ਰੂਸ਼ਲ ਦਿਨ ਸੀਗੇ ਜਦੋਂ ਮਤਲਬ ਕਿ ਪਰਿਵਾਰ ਵਿਛੜਦਾ ਹੈ, ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰਹਿਣਾ ਪੈਂਦਾ ਹੈ, ਉਹਨਾਂ ਦੀ ਸ਼ਹਾਦਤਾਂ ਹੁੰਦੀਆਂ, ਮਾਤਾ ਦੀ ਸ਼ਹਾਦਤ ਹੁੰਦੀ ਹੈ, ਗੁਰੂ ਸਾਹਿਬ ਦੇ ਵੱਡੇ ਬੇਟਿਆਂ ਦੀ ਸ਼ਹਾਦਤ ਹੋ ਜਾਂਦੀ ਹੈ। ਇਹ ਸਾਰਾ ਕੁਝ ਜਿਹੜਾ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ। ਸੋ ਕਰੋ ਜੀ ਕਿਰਪਾ।
ਅੱਜ ਭੰਮ ਸਾਹਿਬ ਮੈਂ ਚਮਕੌਰ ਧਰਤੀ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਿਲਕੁਲ ਨੇੜੇ ਬੈਠਾ
ਜੀ।
ਅੱਜ ਦੀ ਰਾਤ ਇੱਕ ਐਸੀ ਭਿਆਨਕ ਰਾਤ ਹੈ ਸਿੱਖ ਇਤਿਹਾਸ ਦੇ ਪੰਨਿਆਂ ਵਿੱਚ ਜਦੋਂ ਕਲਗੀਧਰ ਪਾਤਸ਼ਾਹ ਨੇ ਪਹਾੜੀ ਰਾਜਿਆਂ ਦੀਆਂ ਝੂਠੀਆਂ ਖਾਧੀਆਂ ਸੌਹਾਂ ਤੇ ਇਤਬਾਰ ਕਰਕੇ ਆਨੰਦਪੁਰ ਸਾਹਿਬ ਆਨੰਦਗੜ੍ਹ ਦੇ ਕਿਲੇ ਨੂੰ ਛੱਡਿਆ।
ਜੀ, ਹੂੰ ਹੂੰ ਹੂੰ
ਇਹ ਉਹ ਰਾਤ ਹੈ, ਇਸ ਤੋਂ ਬਾਅਦ ਮੁੜ ਕੇ ਦਤਾਰ ਪਾਤਸ਼ਾਹ ਦੇ ਜੀਵਨ ਵਿੱਚ ਉਹ ਦਿਨ ਨਹੀਂ ਆਇਆ, ਉਹ ਰਾਤ ਨਹੀਂ ਆਈ ਜਦੋਂ ਪਰਿਵਾਰ ਕਿਤੇ ਇਕੱਠਾ ਹੋ ਕੇ ਬੈਠ ਸਕਿਆ।
ਹੂੰ
ਆਨੰਦਪੁਰ ਸਾਹਿਬ ਅੱਜ ਰਾਤ ਨੂੰ ਬੜਾ ਭਾਰੀ ਦੀਵਾਨ ਸਜਦਾ ਆਨੰਦਗੜ੍ਹ ਦੇ ਪਾਵਨ ਪਵਿੱਤਰ ਸਥਾਨ ਉੱਤੇ ਤੇ ਉੱਥੇ ਸੰਗਤਾਂ ਬੈਠੀਆਂ ਦੀਵਾਨ ਦੇ ਵਿੱਚ ਰੋਂਦੀਆਂ ਕੁਰਲਾਉਂਦੀਆਂ ਅੱਜ ਵੀ ਦਾਤਾਰ ਪਾਤਸ਼ਾਹ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਆਪਣੇ ਪਰਿਵਾਰ ਸਮੇਤ, ਆਪਣੇ ਬੱਚਿਆਂ ਸਮੇਤ ਕਿੱਧਰ ਨੂੰ ਜਾ ਰਿਹਾ ਮੈਨੂੰ ਉਹ ਦਿਨ ਚੇਤੇ ਆ, ਇੱਕ ਪ੍ਰਿੰਸੀਪਲ ਦਰਸ਼ਨ ਸਿੰਘ ਜੀ ਕੋਮਲ ਨੇ ਗੀਤ ਲਿਖਿਆ ਸੀ, ਮੰਦਰ ਮਨਾਰੇ ਛੱਡ ਕੇ ਦਤਾਰ ਜਾ ਰਿਹਾ ਹੈ, ਦੇਖੋ ਆਨੰਦਪੁਰ ਦਾ ਸ਼ਿੰਗਾਰ ਜਾ ਰਿਹਾ।
ਜੀ, ਹੂੰ ਜੀ। ਹੂੰ ਜੀ।
ਅੱਜ ਰਾਤ ਨੂੰ 9 ਵਜੇ ਦੇ ਕਰੀਬ ਆਨੰਦਪੁਰ ਸਾਹਿਬ ਆਨੰਦਗੜ੍ਹ ਦੇ ਕਿਲੇ ਤੋਂ ਪੈਦਲ ਸਿੰਘਾਂ ਦਾ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਛਤਰ ਛਾਂ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਹੋਏ ਜੋ ਨਗਰ ਕੀਰਤਨ ਆਰੰਭ ਹੋਏਗਾ, ਉਹ ਨਗਰ ਕੀਰਤਨ ਇੱਕ ਆਨੰਦਪੁਰ ਸਾਹਿਬ ਦੀ ਧਰਤੀ ਲਈ ਬੈਰਾਗਮਈ ਕੀਰਤਨ ਹੈ ਤੇ ਅੱਜ ਪਰਿਵਾਰ ਵਿਛੋੜੇ ਦੇ ਸਥਾਨ ਤੋਂ ਜਿੱਥੋਂ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਪਹੁੰਚਦੇ ਹਨ।
ਹੂੰ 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 ਜੀ। ਹੂੰ
ਅੱਜ ਭੰਮ ਸਾਹਿਬ 20,000 ਤੋਂ ਉੱਤੇ ਸੰਗਤਾਂ ਸਰਸਾ ਨਦੀ ਦੇ ਪਾਣੀ ਵਿੱਚ ਦੀ, ਠੰਡੇ ਪਾਣੀ ਦੇ ਵਿੱਚ ਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਂ ਹੇਠ ਪਰਿਵਾਰ ਵਿਛੋੜੇ ਤੋਂ ਸਰਸਾ ਨਦੀ ਦੇ ਕੰਢੇ ਤੋਂ ਕੁੰਮੇ ਮਾਸ਼ਕੀ ਦੀ ਛੰਨ ਵੱਲ ਜਾਂਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਆ ਕੇ ਗੰਗੂ ਬ੍ਰਾਹਮਣ ਮਿਲਦਾ ਔਰ ਮਾਤਾ ਗੁਜਰੀ ਨੂੰ ਮਿਲਦਾ, ਉੱਥੋਂ ਉਹ ਲੈ ਕੇ ਉੱਥੇ ਜਾਂਦਾ।
ਜੀ।
ਜਿਸ ਵੇਲੇ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਪਹੁੰਚਦੇ ਹਨ ਤਾਂ ਮਾਸ਼ਕੀ ਕਹਿੰਦਾ ਵੀ ਹੋ ਸਕਦਾ ਮੇਰਾ ਪ੍ਰਸ਼ਾਦਾ ਇਹ ਨਾ ਛਕਣ, ਪਰ ਉਸਨੇ ਦੁੱਧ ਛਕਾਇਆ।
ਹੂੰ
ਉਸ ਪਿੰਡ ਦੀ ਲਕਸ਼ਮੀ ਰਾਣੀ ਬ੍ਰਾਹਮਣੀ ਦੀ ਜਾ ਕੇ ਉਹਨੇ ਸੁਨੇਹਾ ਦਿੱਤਾ ਕਿ ਮਾਂ, ਮੇਰੀ ਛੰਨ ਦੇ ਵਿੱਚ ਗੁਜਰੀ ਮਾਤਾ ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਬੈਠੇ।
ਜੀ।
ਉਹਨਾਂ ਨੂੰ ਲਿਆ ਕੇ ਛੰਨ ਦੇ ਵਿੱਚ ਕੰਬਲ ਦਿੱਤੇ। ਮਾਤਾ ਲਕਸ਼ਮੀ ਨੇ ਲਿਆ ਕੇ ਸਾਹਿਬਜ਼ਾਦਿਆਂ ਨੂੰ ਭੋਜਨ ਛਕਾਇਆ। ਅੱਜ ਵੀ ਜਿਸ ਵੇਲੇ ਅਸੀਂ ਚੱਕ ਢੇਰਾ ਪਿੰਡ ਹੈ, ਉਸ ਚੱਕ ਢੇਰਾ ਪਿੰਡ ਵਿੱਚ ਜਾਂਦੇ ਹਾਂ ਤੇ ਪਿੰਡ ਦੇ ਬਾਹਰ ਬਣਿਆ ਹੋਇਆ ਲਕਸ਼ਮੀ ਦੇ ਨਾਂ ਦਾ ਗੇਟ ਹੈ, ਜਿੱਥੇ ਸੰਗਤਾਂ ਨੂੰ ਜੀ ਆਇਆਂ ਕੇ ਕਿਹਾ ਜਾਂਦਾ।
ਹੂੰ ਹੂੰ
ਸਰਦਾਰ ਸੁਰਿੰਦਰ ਸਿੰਘ ਖੁਜਾਲਾ ਨੇ ਬਹੁਤ ਵੱਡੀ ਖੋਜ ਕਰਕੇ ਉੱਥੇ ਇੱਕ ਕਿਤਾਬ ਲਿਖੀ ਔਰ ਉਸ ਇਤਿਹਾਸਕ ਸਥਾਨ ਦੇ ਉੱਤੇ ਜਦੋਂ ਅੱਜ ਜਾਣ ਦਾ ਮੌਕਾ ਮਿਲਦਾ, ਉਹ ਇਤਿਹਾਸ ਦੇ ਨਾਲ ਅਸੀਂ ਜੁੜਨ ਦਾ ਯਤਨ ਕਰਦੇ।
ਹੂੰ ਜੀ।
ਦੂਸਰੇ ਪਾਸੇ ਸਰਸਾ ਨਦੀ ਦੇ ਕੰਢੇ ਤੋਂ ਮਾਤਾ ਜੀਤੋ ਜੀ, ਤਾਂ ਸੌਰੀ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾ ਜੀ, ਭਾਈ ਸਾਹਿਬ ਭਾਈ ਮਨੀ ਸਿੰਘ, ਇਹ ਦਿੱਲੀ ਵੱਲ ਨੂੰ ਚਲੇ ਗਏ। ਤੇ ਦਤਾਰ ਪਾਤਸ਼ਾਹ ਸਰਸਾ ਨਦੀ ਤੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਭਾਈ ਦਇਆ ਸਿੰਘ, ਹਿੰਮਤ ਸਿੰਘ, ਭਾਈ ਜੀਵਨ ਸਿੰਘ, ਇਹਨਾਂ ਸਾਰੇ ਲਾਡਲੇ ਸਿੰਘਾਂ ਸਮੇਤ ਸਤਿਗੁਰੂ ਸੱਚੇ ਪਾਤਸ਼ਾਹ ਸਰਸਾ ਨਦੀ ਨੂੰ ਪਾਰ ਕਰਕੇ ਰੋਪੜ ਸ਼ਹਿਰ ਤੋਂ ਭੱਠਾ ਸਾਹਿਬ ਤੋਂ ਹੁੰਦੇ ਹੋਏ ਬਾਹਮਣ ਮਾਜਰਾ, ਬਾਹਮਣ ਮਾਜਰਾ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ। ਇਸ ਦੂਜੀ ਫੇਰੀ ਸੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਚਮਕੌਰ ਦੀ। ਪਹਿਲਾਂ ਵੀ ਦਤਾਰ ਪਾਤਸ਼ਾਹ ਚਮਕੌਰ ਸਾਹਿਬ ਦੀ ਧਰਤੀ ਤੇ ਆਏ। ਇਹ ਕੱਚੀ ਗੜੀ ਹੈ, ਹਵੇਲੀ ਹੈ ਪਹਾੜੀ ਦੇ ਉੱਤੇ, ਜਿੱਦਾਂ ਇਹ ਹੁੰਦਾ ਇਸ ਤਰ੍ਹਾਂ ਚਮਕੌਰ ਸਾਹਿਬ ਸੀ ਉਸ ਵੇਲੇ।
ਹੂੰ ਹੂੰ
ਉਹ ਹਵੇਲੀ ਉਹਨਾਂ ਨੇ ਦਤਾਰ ਪਾਤਸ਼ਾਹ ਨੂੰ ਦਿੱਤੀ ਤੇ ਦਤਾਰ ਪਾਤਸ਼ਾਹ ਉਸ ਹਵੇਲੀ ਵਿੱਚ 40 ਭੁੱਖੇ ਭਾਣੇ ਸਿੰਘ ਅਨੰਦਪੁਰ ਸਾਹਿਬ ਤੋਂ ਚੱਲੇ। ਸਰਸਾ ਨਦੀ ਦੇ ਪਰਿਵਾਰ ਦਾ ਵਿਛੋੜਾ, ਕਿਤੇ ਲੰਗਰ ਨਹੀਂ, ਕਿਤੇ ਪ੍ਰਸ਼ਾਦਾ ਨਹੀਂ ਛਕਿਆ।
ਹੂੰ
ਇੱਥੇ ਆ ਕੇ ਵੀ ਕੋਈ ਐਸੀ ਅਵਸਥਾ ਨਹੀਂ ਬਣੀ ਕਿ ਲੰਗਰ ਤਿਆਰ ਕੀਤੇ ਗਏ ਜਾਂ ਛਕਾਏ ਗਏ। ਛੋਲਿਆਂ ਦੀਆਂ ਮੁੱਠਾਂ ਖਾ ਕੇ ਉਹਨਾਂ ਸਿੰਘਾਂ ਨੇ ਦਤਾਰ ਪਾਤਸ਼ਾਹ ਦਾ ਉੱਥੇ ਸਾਥ ਦਿੱਤਾ।
ਹੂੰ
ਅੱਜ ਜਿਸ ਵੇਲੇ ਮੈਂ ਸਵੇਰ ਦਾ ਇੱਥੇ ਭੰਮ ਸਾਹਿਬ ਪਹੁੰਚਿਆ, ਕਤਲਗੜ੍ਹ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਤੇ ਦਰਸ਼ਨ ਕਰਕੇ ਅਸੀਂ ਗੜ੍ਹੀ ਸਾਹਿਬ ਦਰਸ਼ਨ ਕਰਨ ਲਈ ਗਏ।
ਜੀ।
ਇਸ ਵੇਲੇ ਗੜ੍ਹੀ ਸਾਹਿਬ ਦੀ ਅੱਜ ਇਮਾਰਤ ਦੇਖਦੇ ਹਾਂ, ਉੱਥੇ ਰਾਗੀ ਜਥੇ ਵੱਖ-ਵੱਖ ਜਿਹੜੇ ਕੀਰਤਨ ਕਰ ਰਹੇ ਆ ਸਵੇਰ ਤੋਂ।
ਹੂੰ
ਉੱਥੇ ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬਾਨਾਂ ਵਿੱਚ ਨਤਮਸਤਕ ਹੋਣ ਲਈ ਪਹੁੰਚੀਆਂ। ਉਹ ਕੈਸਾ ਸਮਾਂ ਹੋਏਗਾ ਭੰਮ ਸਾਹਿਬ ਜਦੋਂ ਦਤਾਰ ਪਾਤਸ਼ਾਹ ਨੇ ਆਪਣੇ ਹੱਥੀਂ ਜਿੱਥੇ ਆਪਣੇ ਲਾਡਲੇ ਸਿੰਘ ਤੋਰੇ, ਉੱਥੇ ਆਪਣੇ ਸੁਪੁੱਤਰ ਬਾਬਾ ਅਜੀਤ ਸਿੰਘ ਨੂੰ ਮੈਦਾਨੇ ਜੰਗ ਵਿੱਚ ਉਹ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਿਆ ਬਾਬਾ ਅਜੀਤ ਸਿੰਘ।
ਜੀ ਜੀ।
ਤੇ ਦੂਸਰਾ ਪੁੱਤ ਹੈ ਜੁਝਾਰ ਸਿੰਘ ਕੋਲ, ਉਸਨੇ ਆ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਭੇਜੋ।
ਹੂੰ ਹੂੰ
ਉਹਨਾਂ ਨੇ ਦੂਜੇ ਪੁੱਤ ਨੂੰ ਵੀ ਥਾਪੜਾ ਦੇ ਕੇ ਮੈਦਾਨੇ ਜੰਗ ਵਿੱਚ ਭੇਜਿਆ।
ਹੂੰ
ਲਾਡਲੇ ਸਿੰਘ ਸ਼ਹੀਦ ਹੋ ਗਏ। ਆਪ ਸਤਿਗੁਰੂ ਸੱਚੇ ਪਾਤਸ਼ਾਹ ਚਾਹੁੰਦੇ ਸਨ ਕਿ ਮੈਂ ਚਮਕੌਰ ਦੇ ਮੈਦਾਨੇ ਜੰਗ ਵਿੱਚ ਸ਼ਹਾਦਤ ਦੇ ਜਾਮ ਪੀਵਾਂ, ਪਰ ਖਾਲਸਾ ਪੰਥਾਂ ਚੋਂ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਦਤਾਰ ਪਾਤਸ਼ਾਹ ਨੇ ਪ੍ਰਣ ਕੀਤਾ ਸੀ ਕਿ ਜਦੋਂ ਵੀ ਮੈਨੂੰ ਕੋਈ ਪੰਥ ਹੁਕਮ ਕਰੇਗਾ ਮੈਂ ਉਸ ਦੇ ਅੱਗੇ ਸੀਸ ਨਿਵਾਵਾਂਗਾ।
ਹੂੰ
ਪਰ ਅਫਸੋਸ ਅੱਜ ਪੰਥ ਦੇ ਪੈਰੋਕਾਰ ਜਿਹੜੇ ਆ ਉਹਨਾਂ ਨੂੰ ਅਕਾਲ ਤਖਤ ਤੋਂ ਹੁਕਮ ਮਿਲਦਾ, ਉਹ ਅਕਾਲ ਤਖਤ ਦਾ ਹੁਕਮ ਇਮਾਨਦਾਰੀ ਨਾਲ ਮੰਨਣ ਨੂੰ ਤਿਆਰ ਨਹੀਂ।
ਹੂੰ
ਕਿਸੇ ਜਥੇਦਾਰ ਨੇ ਉਹਨਾਂ ਨੂੰ ਇਹ ਹੁਕਮ ਨਹੀਂ ਕੀਤਾ ਵੀ ਤੁਸੀਂ 20 ਦਿਨ ਦੇ ਵਿੱਚ ਫੈਸਲਾ ਦਾ ਹੁਕਮ ਇਹ ਮਿਲਿਆ ਸੀ ਕਿ 3 ਦਿਨ ਦੇ ਵਿੱਚ ਤੁਸੀਂ ਅਸਤੀਫੇ ਦੇ ਦਿਓ, ਪਰ ਉਹਨਾਂ ਨੇ ਉਹ ਹੁਕਮ ਦੀ ਅਦੂਲੀ ਕੀਤੀ।
ਹੂੰ
ਤੇ ਜਿਸ ਅਸੀਂ ਗੁਰੂ ਦੇ ਸਿੱਖ ਹਾਂ, ਜਿਸ ਗੁਰੂ ਨੇ ਪੰਥ ਸਾਜਿਆ, ਉਸ ਨੂੰ ਜਿਸ ਵੇਲੇ ਪੰਥ ਦਾ ਹੁਕਮ ਮਿਲਿਆ ਨਾ, ਭਾਈ ਦਇਆ ਸਿੰਘ ਨੇ ਹੱਥ ਜੋੜ ਕੇ ਨਾਲ ਚਾਰ ਸਿੰਘ ਹੋਰ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਆਖਿਆ ਕਿ ਤੁਸੀਂ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਪਲ ਨਹੀਂ ਹੁਣ ਠਹਿਰ ਸਕਦੇ, ਤੁਹਾਨੂੰ ਖਾਲਸਾ ਪੰਥ ਹੁਕਮ ਦਿੰਦਾ ਤੁਸੀਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਿਸ ਪਾਸੇ ਵੀ ਜਾ ਸਕਦੇ ਹੋ ਚਲੇ ਜਾਓ।
ਹੂੰ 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 ਜੀ।
ਸਾਨੂੰ ਇੱਥੇ ਸਿੰਘ ਤਾਂ ਸ਼ਹੀਦ ਹੋ ਜਾਣਗੇ, ਸਾਨੂੰ ਗੁਰੂ ਨਹੀਂ ਮਿਲਣਾ। ਉਹ ਗੁਰੂ ਨੇ ਪੰਥ ਦਾ ਹੁਕਮ ਮੰਨ ਕੇ ਭੰਗ ਸਾਹਿਬ ਆਪਣੇ ਪੁੱਤਾਂ ਦੀਆਂ ਲਾਸ਼ਾਂ ਦਾ ਸੰਸਕਾਰ ਕਰਨ ਦੀ ਸਮਾਂ ਨਹੀਂ ਉਸ ਨੂੰ ਮਿਲਿਆ। ਅਜੀਤ ਸਿੰਘ ਨੂੰ ਛੱਡ ਕੇ, ਜੁਝਾਰ ਸਿੰਘ ਦੀਆਂ ਲਾਸ਼ਾਂ ਨੂੰ ਛੱਡ ਕੇ, ਲਾਡਲੇ ਸਿੰਘਾਂ ਦੀਆਂ ਲਾਸ਼ਾਂ ਨੂੰ ਛੱਡ ਕੇ ਇੱਕ ਪਾਸੇ ਭਾਈ ਦਇਆ ਸਿੰਘ ਤੁਰਿਆ, ਇੱਕ ਪਾਸੇ ਧਰਮ ਸਿੰਘ ਤੁਰਿਆ।
ਹੂੰ
ਚੁੱਪ ਕਰਕੇ ਦਤਾਰ ਪਾਤਸ਼ਾਹ ਨਹੀਂ ਗਿਆ। ਅੱਜ ਉਹ ਪਾਵਨ ਪਵਿੱਤਰ ਸਥਾਨ ਹੈ ਤਾੜੀ ਸਾਹਿਬ ਦਾ, ਜਿੱਥੇ ਤਾੜੀ ਮਾਰ ਕੇ ਲਲਕਾਰ ਕੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਹਿੰਦ ਦਾ ਪੀਰ ਇਸ ਰਸਤੇ ਜਾ ਰਿਹਾ।
ਹੂੰ
ਦੂਸਰੇ ਪਾਸੇ
ਹੂੰ
ਭਾਈ ਧਰਮ ਸਿੰਘ ਨੇ ਦਿੱਤਾ। ਰਾਤ ਨੂੰ ਬੈਰੀਆਂ ਦੇ ਵਿੱਚ ਖਲਬਲ ਮਚੀ, ਆਪਸ ਵਿੱਚ ਹੀ ਦੋਹਾਂ ਪਾਸਿਓਂ ਆਪਣੀਆਂ ਫੌਜਾਂ ਟਕਰਾ ਕੇ ਲੜਦੀਆਂ ਹੋਈਆਂ ਕਈ ਮਰ ਗਈਆਂ। ਫਿਰ ਦੇਖੋ ਦਤਾਰ ਪਾਤਸ਼ਾਹ ਉੱਥੋਂ ਚੱਲੇ, ਜੋੜਾ ਸਾਹਿਬ ਗੁਰਦੁਆਰਾ ਹੈ ਖਾਨਪੁਰ ਦੇ ਕੋਲ, ਝਾੜ ਸਾਹਿਬ ਗੁਰਦੁਆਰਾ ਹੈ, ਫਿਰ ਮਾਛੀਵਾੜੇ ਦੇ ਜਿੱਥੇ ਅੱਜ ਗੁਰਦੁਆਰਾ ਚਰਨ ਕਮਲ ਮੌਜੂਦ ਹੈ, ਉੱਥੇ ਗੁਲਾਬੇ ਪੰਜਾਬੇ ਦਾ ਖੂਹ ਸੀ।
ਹੂੰ ਹੂੰ
ਉਸ ਖੂਹ ਦੇ ਉੱਤੇ ਦਤਾਰ ਪਾਤਸ਼ਾਹ ਨੇ ਟਿੰਡ ਦਾ ਸਰ੍ਹਾਣਾ ਰੱਖ ਕੇ ਜਲ ਛਕ ਕੇ ਜੋ ਉਹਨਾਂ ਨੇ ਅਕਾਲ ਪੁਰਖ ਦੇ ਨਾਲ ਬਿਰਤੀ ਇਕਾਗਰ ਕਰਕੇ ਆਪਣੇ ਪੁੱਤ ਸ਼ਹੀਦ ਕਰਾ ਕੇ, ਆਪਣੇ ਲਾਡਲੇ ਸਿੰਘ ਸ਼ਹੀਦ ਕਰਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸ਼ਬਦ ਗਾਇਨ ਕੀਤਾ, ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਸੁੱਧ ਬਿਨ ਰੋਗ ਰਜਾਈਆਂ ਦੇ ਓਢਣ ਨਾਗ ਨਿਵਾਸਾਂ ਦੇ ਸਹਿਣਾ।
ਹੂੰ ਹੂੰ ਜੀ।
ਧੰਨ ਹੈ ਉਹ ਬੱਚੀ, ਧੰਨ ਹੈ ਉਹ ਮਾਂ, ਧੰਨ ਹੈ ਉਹ ਧੀ ਬੀਬੀ ਹਰਸ਼ਰਨ ਕੌਰ ਪਾਵਲਾ ਪਿੰਡ ਰਾਏਪੁਰ ਦੀ ਰਹਿਣ ਵਾਲੀ, ਜਿਸ ਨੇ ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਲਾਡਲੇ ਸਿੰਘਾਂ ਦੀਆਂ ਲਾਸ਼ਾਂ ਦਾ ਸੰਸਕਾਰ ਕਰਨ ਲਈ ਚਿਖਾ ਤਿਆਰ ਕੀਤੀ।
ਹੂੰ
ਉਹ ਬੱਚੀ ਨੇ ਚੱਕ ਚੱਕ ਕੇ ਕੱਲੇ ਕੱਲੇ ਸਿੰਘ ਨੂੰ ਚਿਖਾ ਦੇ ਵਿੱਚ ਪਾ ਤੇ ਰਾਤ ਨੂੰ ਅੱਗ ਲਾ ਕੇ ਉਹ ਸਿੰਘਾਂ ਦਾ, ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਅੱਜ ਜਿਸ ਵੇਲੇ ਮੈਂ ਕਤਲਗੜ੍ਹ ਗੁਰਦੁਆਰਾ ਸਾਹਿਬ ਦੇ ਨਾਲ ਲੱਗ ਕੇ ਬੈਠਾ ਕਮਰੇ ਦੇ ਵਿੱਚ, ਬਿਲਕੁਲ ਇੱਕ ਛੋਟਾ ਜਿਹਾ ਰਸਤਾ ਉਹਦੇ ਨਾਲ ਗੁਰਦੁਆਰਾ ਸਾਹਿਬ ਹੈ।
ਹੂੰ
ਪਿਛਲੇ ਸਾਲ ਵੀ ਮੈਂ ਜਿਸ ਵੇਲੇ ਭੰਮ ਸਾਹਿਬ ਇੱਥੇ ਬੈਠਾ ਸਾਂ ਰਾਤ ਦੇ 11 ਵਜੇ, ਮੈਂ ਬਾਹਰ ਖੜ ਕੇ ਗੁਰਦੁਆਰੇ ਵੱਲ ਮੂੰਹ ਕਰਕੇ ਸੋਚ ਰਿਹਾ ਸਾਂ, ਸੱਚਿਆ ਪਾਤਸ਼ਾਹ ਤੂੰ ਕਿਸ ਰਸਤੇ ਤੋਂ ਵੀ, ਇਹਨਾਂ ਰਸਤਿਆਂ ਤੋਂ ਵੀ ਗੁਜ਼ਰਿਆ ਹੋਏਗਾ, ਆਪਣੇ ਪੁੱਤਾਂ ਦੀਆਂ ਲਾਸ਼ਾਂ ਛੱਡ ਕੇ, ਆਪਣੇ ਲਾਡਲੇ ਸਿੰਘਾਂ ਦੀਆਂ ਲਾਸ਼ਾਂ ਛੱਡ ਕੇ, ਕਿ ਕਿਹੜੀ ਚੱਪਾ ਚੱਪਾ ਹੈ ਚਮਕੌਰ ਦੀ, ਕਿੱਡੀ ਕੁ ਵੱਡੀ ਧਰਤੀ ਹੈ ਜਿੱਥੇ ਤੁਹਾਡੇ ਸਿੰਘਾਂ ਦੀ ਜੰਗ ਹੋਈ, ਉਹਨਾਂ ਦਾ ਖੂਨ ਡੁੱਲਿਆ।
ਜੀ, ਹੂੰ ਹੂੰ
ਅੱਜ ਜਿਹੜੀਆਂ ਗਲੀਆਂ ਦੇ ਵਿੱਚੋਂ ਅਸੀਂ ਲੰਘਦੇ ਹਾਂ ਸਜਦਾ ਕਰਨ ਲਈ, ਚਾਹੇ ਗੜ੍ਹੀ ਸਾਹਿਬ ਲਈ ਜਾਂਦੇ ਹਾਂ, ਚਾਹੇ ਕਤਲਗੜ੍ਹ ਲਈ ਜਾਂਦੇ ਹਾਂ, ਚਾਹੇ ਤਾੜੀ ਸਾਹਿਬ ਲਈ ਜਾਂਦੇ ਹਾਂ, ਚਾਹੇ ਦਮਦਮਾ ਸਾਹਿਬ ਲਈ ਜਾਂਦੇ ਹਾਂ, ਅਸੀਂ ਇਹ ਦੇਖਦੇ ਹਾਂ ਕਿ ਇਸ ਧਰਤੀ ਦੇ ਥੱਲੇ ਕਿਹੜੇ ਸਿੰਘ ਦਾ ਖੂਨ ਪਿਆ ਹੋਇਆ, ਕਿਹੜੇ ਸਿੰਘ ਦੀਆਂ ਕੁਰਬਾਨੀਆਂ ਪਈਆਂ ਹੋਣਗੀਆਂ ਜਿੱਥੇ ਅਸੀਂ ਸਜਦਾ ਕਰ ਰਹੇ ਹਾਂ।
ਹੂੰ
ਜੋਗੀ ਅੱਲਾ ਯਾਰ ਖਾਂ ਮੁਸਲਮਾਨ ਕਵੀ ਹੋਇਆ, ਹਕੀਮ ਹੈ, ਉਸਨੇ ਕਲਮ ਚੱਕੀ, ਦੋ ਕਵਿਤਾਵਾਂ ਲਿਖੀਆਂ, ਇੱਕ ਗੰਜੇ ਸ਼ਹੀਦਾਂ ਸਾਕਾ ਚਮਕੌਰ, ਇੱਕ ਸ਼ਹਾਦਾ ਨੇ ਵਫਾ ਸਾਕਾ ਸਰਹੰਦ।
ਹੂੰ
ਜਿਸ ਵੇਲੇ ਕਤਲਗੜ੍ਹ ਦੇ ਆਪਾਂ ਗੁਰਦੁਆਰੇ ਦੇ ਮੁੱਖ ਦਵਾਰ ਤੋਂ ਅੰਦਰ ਦਾਖਲ ਹੁੰਦੇ ਹਾਂ, ਉਹਦੀ ਕਲਮ ਚੱਲਦੀ ਹੈ ਤਾਂ ਕਹਿੰਦਾ ਬਸ ਹਿੰਦ ਮੇਂ ਇੱਕ ਹੀ ਤੀਰਥ ਹੈ ਯਾਤਰਾ ਕੇ ਲਈ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ।
ਹੂੰ ਹੂੰ
ਐਡਾ ਵੱਡਾ ਇਤਿਹਾਸ, ਐਡਾ ਵੱਡਾ ਵਿਰਸਾ ਅੱਜ ਸਾਨੂੰ ਜਿੱਥੇ ਦੇਖਣ ਦਾ ਮੌਕਾ ਮਿਲਿਆ, ਉੱਥੇ ਮੈਂ ਧੰਨਵਾਦੀ ਹਾਂ ਬਤੌਰ ਪ੍ਰਚਾਰਕ ਹੋਣ ਦੇ ਨਾਤੇ।
ਜੀ।
ਮੈਨੂੰ ਮਾਣ ਹੈ ਕਿ ਮੈਨੂੰ ਰੋਪੜ ਜ਼ਿਲ੍ਹੇ ਦੇ ਵਿੱਚ 7 ਸਾਲ ਪ੍ਰਚਾਰਕ ਰਹਿਣ ਦਾ ਮੌਕਾ ਮਿਲਿਆ। ਮੇਰਾ ਹੈੱਡਕੁਆਟਰ ਅਨੰਦਪੁਰ ਸਾਹਿਬ।
ਜੀ।
ਮੈਂ ਉਦੋਂ ਸਾਰੇ ਚਮਕੌਰ ਸਾਹਿਬ, ਭੱਠਾ ਸਾਹਿਬ, ਬਾਹਮਣ ਮਾਜਰਾ, ਮੋਰਿੰਡੇ, ਇਸੇ ਤਰ੍ਹਾਂ ਅਨੰਦਪੁਰ ਸਾਹਿਬ, ਬਾਬਾ ਗੁਰਦਿੱਤਾ ਜੀ ਦੇ ਕੀਰਤਪੁਰ ਸਾਹਿਬ, ਪਰਿਵਾਰ ਵਿਛੋੜੇ ਸਾਰੇ ਗੁਰਦੁਆਰਿਆਂ ਵਿੱਚ ਮੈਨੂੰ ਲੈਕਚਰ ਦੇਣ ਦਾ ਮੌਕਾ ਮਿਲਦਾ।
ਜੀ।
ਉਸ ਵੇਲੇ ਚਮਕੌਰ ਸਾਹਿਬ ਦੀ ਜਿਹੜੀ ਲੋਕਲ ਕਮੇਟੀ ਸੀ, ਸਰਦਾਰ ਜਗਤ ਸਿੰਘ ਸਲੇਮਪੁਰ ਪ੍ਰਧਾਨ ਸੀ, ਨਿਹੰਗ ਕਰਤਾਰ ਸਿੰਘ ਵਾਈਸ ਪ੍ਰਧਾਨ ਸੀ, ਰੌਣਕ ਸਿੰਘ ਸਟੋਰ ਕੀਪਰ ਸੀ।
ਹੂੰ
ਔਰ ਇਸ ਇਲਾਕੇ ਦੇ ਵਿੱਚ 11 ਸਕੂਲ ਹਨ ਜੋ ਸਰਦਾਰ ਬਲਦੇਵ ਸਿੰਘ ਨੇ ਬਣਾਏ।
ਹੂੰ ਹੂੰ
ਚਮਕੌਰ ਸਾਹਿਬ ਕਤਲਗੜ੍ਹ ਦੇ ਨਾਲ ਲੱਗਦਾ ਬਾਬਾ ਅਜੀਤ ਸਿੰਘ ਦਾ ਸਕੂਲ ਹੈ। ਮੈਂ ਅੱਜ ਸਕੂਲ ਤੇ ਉਸ ਸਮਾਗਮ ਵਿੱਚ ਵੀ ਗਿਆ। ਕੱਲ੍ਹ ਮੈਨੂੰ ਨਹੀਂ 2 ਵਜੇ ਸੱਦਿਆ, ਮੇਰਾ ਉੱਥੇ ਲੈਕਚਰ ਵੀ ਆ।
ਹੂੰ
ਹਰਵੰਸ ਸਿੰਘ ਕੰਦੋਲਾ ਜੋ ਪ੍ਰਿੰਸੀਪਲ ਹਰਚੰਦ ਸਿੰਘ ਜੀ, ਬੜਾ ਲੰਬਾ ਸਮਾਂ ਇਹ ਬਾਬਾ ਅਜੀਤ ਸਿੰਘ ਜੀ ਦੇ ਸਕੂਲ ਦੇ ਹੈੱਡ ਟੀਚਰ ਰਹੇ। ਔਰ ਇਸੇ ਤਰ੍ਹਾਂ ਮਾਨਪੁਰ ਖੰਡ ਜਿਸ ਦਾ ਬੱਬੂ ਮਾਨ ਹੈ, ਉੱਥੇ ਜੋਗਿੰਦਰ ਸਿੰਘ ਜੀ ਪ੍ਰਿੰਸੀਪਲ ਰਹੇ। ਮੋਰਿੰਡਾ, ਕਰਾਲੀ, ਰੋਪੜ, ਇਹ ਵੱਖ-ਵੱਖ 11 ਸਕੂਲ ਹਨ ਜੋ ਸਰਦਾਰ ਬਲਦੇਵ ਸਿੰਘ ਦੇ ਬਣਾਏ ਹੋਏ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਪੜ੍ਹਦੇ। 650 ਬੱਚਾ ਚਮਕੌਰ ਸਾਹਿਬ ਦੇ ਸਕੂਲ ਵਿੱਚ। ਇਸੇ ਤਰ੍ਹਾਂ ਮੋਰਿੰਡਾ ਸਕੂਲ ਹੈ, ਕਾਲਜ ਹੈ, ਕਰਾਲੀ ਹੈ, ਰੋਪੜ ਕਾਲਜ ਹੈ, ਜਿਹੜੇ ਵਿੱਚ ਬੱਚੇ ਇੱਥੋਂ ਸਿੱਖਿਆ ਦੀ ਦਾਤ ਪ੍ਰਾਪਤ ਕਰ।
ਹੂੰ
ਅੱਜ ਉਹਨਾਂ ਸਾਰੇ ਆਗੂਆਂ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਿਆ। ਹਰਬੰਸ ਸਿੰਘ ਕੰਦੋਲਾ ਜੋ ਮੈਨੇਜਰ ਹਨ ਇਸ ਸਕੂਲ ਦੇ, ਪ੍ਰੀਤਮ ਸਿੰਘ ਸੱਲੋ ਮਾਜਰਾ ਹੈ। ਹੁਣ ਮੈਂ ਰਾਤ ਦੇ ਦੀਵਾਨ ਦੇ ਵਿੱਚ ਹਾਜ਼ਰੀ ਭਰ ਕੇ ਆਇਆ, ਜੋ ਬਾਬਾ ਸੰਗਤ ਸਿੰਘ ਜੀ ਦੀਵਾਨ ਹਾਲ ਹੈ, ਜਿਹਨਾਂ ਨੂੰ ਦਤਾਰ ਪਾਤਸ਼ਾਹ ਨੇ ਜਿਸ ਵੇਲੇ ਚਮਕੌਰ ਖਾਲਸਾ ਪੰਥ ਦਾ ਹੁਕਮ ਮੰਨਿਆ ਤਾਂ ਭਾਈ ਸੰਗਤ ਦੇ ਸਿਰ ਤੇ ਉੱਤੇ ਉਹਨਾਂ ਨੇ ਕਲਗੀ ਸਜਾਈ, ਕਿਉਂਕਿ ਉਹਨਾਂ ਦਾ ਚਿਹਰਾ ਜਿਹੜਾ ਸੀ ਭਾਈ ਸੰਗਤ ਸਿੰਘ ਜੀ ਦਾ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਮਿਲਦਾ ਸੀ।
ਜੀ।
ਭੁਲੇਖਾ ਪਾਉਣ ਲਈ ਉਹਨਾਂ ਨੂੰ ਚਮਕੌਰ ਸਾਹਿਬ ਦੀ ਜ਼ਿੰਮੇਵਾਰੀ ਦੇ ਕੇ ਗਏ। ਇਸੇ ਕਰਕੇ ਅੱਜ ਜੋ ਭਾਈ ਸੰਗਤ ਸਿੰਘ ਦੇ ਨਾਮ ਦਾ ਚਮਕੌਰ ਸਾਹਿਬ ਕਤਲਗੜ੍ਹ ਗੁਰਦੁਆਰਾ ਸਾਹਿਬ ਵਿੱਚ ਦੀਵਾਨ ਹਾਲ ਹੈ, ਜਿਸ ਦੀਵਾਨ ਵਿੱਚ ਇਸ ਵੇਲੇ ਗੁਰਿੰਦਰ ਸਿੰਘ ਜੀ ਬੈਂਸ, ਪੰਥ ਦਾ ਇੰਟਰਨੈਸ਼ਨਲ ਢਾਡੀ ਜਥਾ, ਤੇ ਗੁਰਪ੍ਰੀਤ ਸਿੰਘ ਜੀ ਲਾਂਡਰਾ, ਉਹਨਾਂ ਦੇ ਢਾਡੀ ਜਥੇ ਨੂੰ ਮੈਂ 20 ਕੁ ਮਿੰਟ ਸੁਣ ਕੇ ਤੁਹਾਡੇ ਨਾਲ ਮਿੱਥੇ ਹੋਏ ਪ੍ਰੋਗਰਾਮ ਦੇ ਮੁਤਾਬਕ ਇੱਥੇ ਪਹੁੰਚਾ।
ਹੂੰ
ਸਰਦਾਰ ਬਰਿੰਦਰ ਪਾਲ ਸਿੰਘ ਜੀ ਅਰੋੜਾ, ਅਰੋੜਾ ਹਸਪੀਟਲ ਹੈ ਬਿਲਕੁਲ ਕਤਲਗੜ੍ਹ ਸਾਹਿਬ ਦੇ ਸਾਹਮਣੇ, ਜਿੱਥੇ ਉਹ ਇਤਿਹਾਸ ਹੈ।
ਜੀ।
ਮੈਂ ਤੁਹਾਡੇ ਨਾਲ ਜ਼ਿਕਰ ਕਰਦਾ ਸਾਂ, ਮੈਂ ਰਾਤ ਨੂੰ 11 ਵਜੇ ਜਿਸ ਵੇਲੇ ਉੱਥੇ ਖੜਦਾ ਹਾਂ, ਦੇਖਦਾ ਹਾਂ ਰਾਤ ਨੂੰ ਉਹਨਾਂ ਗਲੀਆਂ ਵਿੱਚ ਘੁੰਮਦੀਆਂ ਸੰਗਤਾਂ ਨੂੰ, ਸਾਰੀ ਰਾਤ ਸੰਗਤਾਂ ਨਹੀਂ ਸੌ ਰਹੀਆਂ।
ਹੂੰ ਹੂੰ
ਕਿਤੇ ਦੁੱਧ ਦਾ ਲੰਗਰ ਹੈ, ਕੋਈ ਬਿਸਕੁਟ ਲੈ ਕੇ ਬੈਠਾ, ਕਿਤੇ ਚਾਹ ਦਾ ਲੰਗਰ ਹੈ, ਕਿਤੇ ਕੌਫੀ ਦਾ ਲੰਗਰ ਹੈ, ਕਿਤੇ ਪ੍ਰਸ਼ਾਦਿਆਂ ਦਾ ਲੰਗਰ ਹੈ। ਆਲੇ ਦੁਆਲੇ 400-500 ਦੇ ਕਰੀਬ ਜਿਹੜੇ ਆ ਉਹ ਲੰਗਰ ਚੱਲ ਰਹੇ। ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸੰਗਤਾਂ ਇਸ ਵੇਲੇ ਇਲਾਕੇ ਦੀ ਜਿਹੜੀ ਸੰਗਤ ਹੈ ਉਹ ਚਮਕੌਰ ਸਾਹਿਬ ਵਿੱਚ ਹੈ। ਕੱਲ੍ਹ ਨੂੰ ਪੰਜਾਬ ਪੱਧਰ ਦੀ ਸੰਗਤ ਜਿਹੜੀ ਇੱਥੇ ਆਏਗੀ।
ਜੀ
ਨਿਹੰਗ ਸਿੰਘਾਂ ਦੇ ਵੱਖ-ਵੱਖ ਦਲ ਇੱਥੇ ਪਹੁੰਚ ਗਏ, ਬੁੱਢਾ ਦਲ ਪਹੁੰਚ ਗਿਆ, ਬਾਬਾ ਬਿਧੀ ਚੰਦ ਜੀ ਵਾਲਿਆਂ ਦਾ, ਸੁਰ ਸਿੰਘ ਵਾਲਿਆਂ ਦਾ, ਅਵਤਾਰ ਸਿੰਘ ਉਹਨਾਂ ਦਾ ਸਾਰਾ ਜਥਾ ਵੀ ਇੱਥੇ ਪਹੁੰਚ ਗਿਆ, ਹਰੀਆਂ ਬੇਦਾਂ ਵਾਲੇ ਵੀ ਇੱਥੇ ਪਹੁੰਚ ਗਏ। ਬਹੁਤ ਸਾਰੀਆਂ ਨਿਹੰਗ ਜਥੇਬੰਦੀਆਂ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਮੇਨ ਦਿਨ ਹੈ 20, 21, 22 ਦਾ ਹੈ। 22 ਨੂੰ ਫਿਰ ਇੱਥੇ ਮਹੱਲਾ ਨਿਕਲਦਾ, ਨਿਹੰਗ ਸਿੰਘ ਗੱਤਕੇ ਦੇ ਜੌਹਰ ਦਿਖਾਲਦੇ ਹਨ, ਘੋੜਸਵਾਰੀ ਕਰਦੇ ਹਨ, ਵੱਖ-ਵੱਖ ਦਲ ਆਉਂਦੇ ਹਨ। ਉਹ ਜਾ ਕੇ ਫਿਰ ਮੇਨ ਗਰਾਊਂਡ ਦੇ ਵਿੱਚ ਗੁਰਦੁਆਰਾ ਕਤਲਗੜ੍ਹ ਸਾਹਿਬ ਨਤਮਸਤਕ ਹੋ ਕੇ ਉੱਥੇ ਪਹੁੰਚਦੇ। ਦੂਸਰੇ ਪਾਸੇ ਭੰਮ ਸਾਹਿਬ ਇਸ ਸਭਾ ਦੀ ਸਮਾਪਤੀ ਤੋਂ ਬਾਅਦ ਸਭਾ ਚੱਲ ਜਾਏਗੀ ਝਾੜ ਸਾਹਿਬ, ਫਿਰ ਚਰਨ ਕਮਲ ਬੰਗਾ, ਸੌਰੀ ਚਰਨ ਕਮਲ ਮਾਛੀਵਾੜਾ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਸਰਹੰਦ, ਉੱਥੇ 25, 26, 27 ਦੀ ਸਭਾ ਹੈ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਹੁੰਦਾ।
ਜੀ। ਹੂੰ
ਠਾਠਾ ਮਾਰਦਾ ਸਮੁੰਦਰ, ਉੱਥੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਜਿੱਥੇ ਦਰਸ਼ਨ ਕਰਦੇ, ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਦੇ, ਉਹ ਠੰਡੇ ਬੁਰਜ ਦੇ ਦਰਸ਼ਨ ਕਰਦੇ ਹਨ। ਫਿਰ ਫਤਿਹਗੜ੍ਹ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਹੋਏ ਵੱਖ-ਵੱਖ ਧਾਰਮਿਕ ਸ਼ਖਸੀਅਤਾਂ, ਸਿੱਖ ਪੰਥ ਦੀਆਂ ਵੱਖ-ਵੱਖ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਜੋਤੀ ਸਰੂਪ ਨੂੰ ਜਾਂਦੀਆਂ। ਸਵੇਰੇ ਆਸਾ ਦੀ ਵਾਰ ਦਾ ਕੀਰਤਨ ਦੀ ਹੁੰਦੀ ਸਮਾਪਤੀ, ਸਮਾਪਤੀ ਹੋਣ ਤੋਂ ਬਾਅਦ ਇਹ ਨਗਰ ਕੀਰਤਨ ਆਰੰਭ ਹੁੰਦਾ। ਤਾਂ ਉਸ ਵੇਲੇ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਜੋਤੀ ਸਰੂਪ ਤੱਕ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ।
ਹੂੰ
ਬਹੁਤ ਹੌਲੀ ਹੌਲੀ ਉਹ ਨਗਰ ਕੀਰਤਨ ਜੋਤੀ ਸਰੂਪ ਦੇ ਪਾਵਨ ਪਵਿੱਤਰ ਸਥਾਨ ਉੱਤੇ ਪਹੁੰਚਦਾ। ਕਿਸ ਢੰਗ ਦੇ ਨਾਲ ਆਪਾਂ ਯਾਰ ਇਤਿਹਾਸ ਤਾਂ ਸੁਣ ਲਾਂਗੇ, ਇਤਿਹਾਸ ਦੇ ਪੰਨੇ ਸੁਣ ਲਾਂਗੇ। ਉਹ ਮਾਂ ਗੁਜਰੀ ਜਿਸ ਨੇ ਜਿਸ ਵੇਲੇ ਮਾਤਾ ਜੀਤੋ ਦੀ ਮੌਤ ਹੋਈ ਅਨੰਦਪੁਰ ਸਾਹਿਬ, ਬਾਬਾ ਅਜੀਤ ਸਿੰਘ ਦੀ ਮਾਂ ਹੈ ਮਾਤਾ ਸੁੰਦਰੀ, ਤੇ ਬਾਬਾ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ ਦੀ ਮਾਂ ਹੈ ਮਾਤਾ ਜੀਤੋ।
ਹੂੰ
ਮਾਤਾ ਜੀਤੋ ਦੀ ਕੁੱਖ ਤੋਂ ਜਿਸ ਵੇਲੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦਾ ਜਨਮ ਹੋਇਆ, ਉਹਦੇ 2 ਸਾਲ ਦਾ ਨਹੀਂ ਸੀ ਹੋਇਆ ਬਾਬਾ ਫਤਿਹ ਸਿੰਘ, ਜਦੋਂ ਮਾਤਾ ਜੀਤੋ ਅਕਾਲ ਚਲਾਣਾ ਕਰਕੇ ਅਨੰਦਪੁਰ ਸਾਹਿਬ ਦੇ ਜੋਤੀ ਜੋਤ ਸਮਾਈ। ਤੇ ਦਾਦੀ ਨੇ ਪੋਤੇ ਪਾਲਿਆ, ਹੁਣ ਆਪਾਂ ਵੀ ਪੋਤਿਆਂ ਵਾਲੇ ਆ।
ਬਿਲਕੁਲ ਜੀ।
ਆਪਣੀਆਂ ਛਾਤੀਆਂ ਤੇ ਹੱਥ ਰੱਖੀਏ, ਜਿਸ ਦਾਦੀ ਨੇ ਮਾਸੂਮ ਬੱਚੇ ਬਾਬਾ ਅਜੀਤ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਜੁਝਾਰ, ਬਾਬਾ ਫਤਿਹ ਸਿੰਘ ਪਾਲੇ ਹੋਣ, ਉਹ ਦਾਦੀ ਜਿਹੜੀ 2 ਸਾਲ ਦੇ ਬੱਚੇ ਨੂੰ ਪਾਲਦੀ ਹੈ। ਤੇ ਸਮਾਂ ਐਸਾ ਆ ਗਿਆ, ਗੰਗੂ ਬ੍ਰਾਹਮਣ ਨੇ ਪੈਸੇ ਦੇ ਲਾਲਚ ਵਿੱਚ ਆ ਕੇ ਸਹੇੜੀ ਪਿੰਡ ਹੈ ਮੋਰਿੰਡੇ ਦੇ, ਰੋਪੜ ਨੂੰ ਜਿਸ ਵੇਲੇ ਜਾਂਦੇ ਆ ਮੋਰਿੰਡੇ ਤੋਂ 1.5 ਮੀਲ ਦੀ ਦੂਰੀ ਤੇ ਉੱਥੇ ਆਪਣੇ ਕੋਲ ਬੱਚਿਆਂ ਨੂੰ ਲੈ ਆਇਆ, ਮਾਤਾ ਗੁਜਰੀ ਨੂੰ ਲੈ ਆਇਆ।
ਜੀ,
ਚੰਦ ਮੋਹਰਾਂ ਦੀ ਖਾਤਰ ਜਿਹਨੇ ਕਿੰਨਾ ਚਿਰ ਗੁਰੂ ਦਾ ਰਸੋਈਆ ਬਣ ਕੇ ਸੇਵਾ ਕੀਤੀ, ਉਹ ਮੋਹਰਾਂ ਦੇ ਖਾਤਰ ਲਾਲਚੀ ਹੋ ਕੇ ਮੋਰਿੰਡੇ ਦੇ ਥਾਣੇ ਦੇ ਕੋਲ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਮੇਰੇ ਕੋਲ ਕਲਗੀਆਂ ਵਾਲੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਮਾਂ ਹੈ। ਉਹਨਾਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲਿਜਾਂਦਾ ਗਿਆ। ਮੋਰਿੰਡੇ ਉਹ ਕੋਤਵਾਲੀ ਸਾਹਿਬ ਦੀ ਅੱਜ ਵੀ ਪੁਰਾਣੀ ਬਿਲਡਿੰਗ ਦੇਖਣ ਨੂੰ ਮਿਲਦੀ। ਤੇ ਸਹੇੜੀ ਪਿੰਡ ਦੇ ਵਿੱਚ ਗੰਗੂ ਬ੍ਰਾਹਮਣ ਦੇ ਘਰ ਦੀਆਂ ਵੀ ਉਹ ਪੁਰਾਣੀਆਂ ਕੰਧਾਂ ਦੇਖਣ ਨੂੰ ਮਿਲਦੀਆਂ। ਉੱਥੇ ਉਹ ਮੰਜੇ ਦੇ ਅਸੀਂ ਦਰਸ਼ਨ ਕਰਦੇ ਹਾਂ ਜਿੱਥੇ ਮਾਂ ਗੁਜਰੀ ਆਪਣੇ ਪੋਤਿਆਂ ਨੂੰ ਨਾਲ ਲੈ ਕੇ ਪਈ। ਤੇ ਕਿੱਦਾਂ ਕੋਤਵਾਲੀ ਦੇ ਵਿੱਚ ਠੰਡੀਆਂ ਰਾਤਾਂ ਵਿੱਚ ਆ ਪੋਹ ਦਾ ਮਹੀਨਾ ਅਸੀਂ ਤਾਂ ਕੰਬਲ ਲੈ ਕੇ ਰਜਾਈਆਂ ਲੈ ਕੇ ਸੌਂਦੇ ਆ। ਇਹਨਾਂ ਪਿੰਡਾਂ ਦੇ ਲੋਕ ਅੱਜ ਵੀ ਭੰਮ ਸਾਹਿਬ ਰੋਪੜ ਤੋਂ ਲੈ ਕੇ ਪਟਿਆਲੇ ਵੱਲ ਨੂੰ ਚਲੀਏ, ਰੋਪੜ ਤੋਂ ਲੁਧਿਆਣੇ ਵੱਲ ਨੂੰ ਚਲੀਏ, ਕਿੰਨੇ ਪਿੰਡ ਹਨ ਜਿਹਨਾਂ ਪਿੰਡਾਂ ਦੀਆਂ ਸੰਗਤਾਂ ਮੰਜਿਆਂ ਉੱਤੇ ਨਹੀਂ ਸੌਂਦੀਆਂ, ਥੱਲੇ ਦਰੀਆਂ ਵਿਛਾ ਕੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਪਾਉਂਦੇ ਤੇ ਕਲਗੀਧਰ ਵਾਲੇ ਪਾਤਸ਼ਾਹ ਦੇ ਇਤਿਹਾਸ ਨਾਲ ਜੁੜਦੇ ਆ। ਉੱਥੋਂ ਦੇਖੋ ਸਾਹਿਬਜ਼ਾਦਿਆਂ ਦੀਆਂ ਜਿਸ ਵੇਲੇ ਗ੍ਰਿਫਤਾਰੀਆਂ ਹੁੰਦੀਆਂ, ਮੋਰਿੰਡੇ ਤੋਂ ਉਹਨਾਂ ਨੂੰ ਸਰਹੰਦ ਲਿਜਾਇਆ ਜਾਂਦਾ। ਸਰਹੰਦ ਲਿਜਾ ਕੇ ਠੰਡੇ ਬੁਰਜ ਦੇ ਵਿੱਚ, ਜਿੱਥੋਂ ਬੁਰਜ ਦੇ ਥੱਲੇ ਨਹਿਰ ਚੱਲਦੀ ਸੀ ਔਰ ਉਹਦੇ ਆਲੇ ਦੁਆਲੇ ਸਾਰੇ ਦਰਵਾਜ਼ੇ ਖੁੱਲ੍ਹੇ ਸੀ, ਤਾਕੀਆਂ ਖੁੱਲ੍ਹੀਆਂ ਸੀ, ਕਿਸੇ ਪਾਸਿਓਂ ਹਵਾ ਤੋਂ ਬਚਣ ਦਾ ਕੋਈ ਸਾਧਨ ਨਹੀਂ ਸੀ। ਉਹ ਦਾਦੀ ਮਾਂ ਆਪਣੇ ਪੋਤਿਆਂ ਨੂੰ ਆਪਣੀਆਂ ਛਾਤੀਆਂ ਦਾ ਨਿੱਘ ਦੇ ਕੇ, ਛਾਤੀਆਂ ਦੇ ਨਾਲ ਲਾ ਕੇ, ਕੋਈ ਕੰਬਲ ਨਹੀਂ, ਕੋਈ ਬਿਸਤਰਾ ਨਹੀਂ, ਬੈਠੀ ਹੈ। ਮਾਂ ਗੁਜਰੀ ਕਿਸ ਢੰਗ ਨਾਲ ਪੋਤਿਆਂ ਨੂੰ ਸਿੱਖਿਆ ਦਿੰਦੀ ਹੈ ਵੀ ਤੁਹਾਡੇ ਦਾਦੇ ਨੇ ਦਿੱਲੀ ਦੇ ਵਿੱਚ ਆਪਣਾ ਸੀਸ ਦਿੱਤਾ, ਕੁਰਬਾਨੀ ਦਿੱਤੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਸ਼ਹਾਦਤਾਂ ਦੀਆਂ ਸਾਖੀਆਂ ਸੁਣਾਉਂਦੀ ਰਹੀ। ਉਹ ਬੱਚੇ ਫਿਰ ਜਿਸ ਵੇਲੇ ਸੂਬੇਦਾਰ ਸਰਹੰਦ ਵਜੀਦ ਖਾਂ ਦੇ ਦਰਬਾਰ ਵਿੱਚ ਪੇਸ਼ ਕੀਤੇ ਗਏ, ਵੈਰੀ ਨੇ ਇੱਕ ਗੇਟ ਦੇ ਵਿੱਚ ਐਸਾ ਦਰਵਾਜ਼ਾ ਬੜਾ ਸੀ, ਉਹ ਦਰਵਾਜ਼ੇ ਵਿੱਚ ਇੱਕ ਛੋਟਾ ਦਰਵਾਜ਼ਾ ਰੱਖਿਆ। ਅੱਜ ਵੀ ਕਈ ਵਾਰੀ ਅਸੀਂ ਦੇਖਦੇ ਹਾਂ ਥਾਣਿਆਂ ਦੇ ਵਿੱਚ ਪੁਰਾਤਨ ਜਿਹੜੇ ਸਨ ਉਹਨਾਂ ਵਿੱਚ ਛੋਟੀਆਂ ਦਰਵਾਜ਼ੀਆਂ ਰੱਖੀਆਂ ਹੁੰਦੀਆਂ ਸਨ, ਜਿਸ ਵੇਲੇ ਮੁਲਜ਼ਮ ਪੇਸ਼ ਹੁੰਦਾ ਉਹ ਜਿਸ ਵੇਲੇ ਜਾਏਗਾ ਸਿਰ ਝੁਕ ਜਾਏਗਾ। ਪਰ ਕਲਗੀਧਰ ਸੱਚੇ ਪਾਤਸ਼ਾਹ ਦੇ ਬੱਚਿਆਂ ਨੇ ਸਿਰ ਲੁਕਾਉਣ ਦੀ ਬਜਾਏ ਆਪਣੇ ਪੈਰ ਅੰਦਰ ਜੁੱਤੀਆਂ ਲੰਘਾ ਕੇ ਜਾ ਕੇ ਫਤਿਹ ਦਾ ਨਾਅਰਾ ਗਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਖੀ। ਤਾਂ ਦਾਤਾਰ ਪਾਤਸ਼ਾਹ ਦੇ ਬੱਚਿਆਂ ਲਈ ਸੂਬੇਦਾਰ ਵਜ਼ੀਰ ਖਾਨ ਨੇ ਕਾਜ਼ੀ ਨੂੰ ਜੋ ਫਤਵਾ ਦਿੱਤਾ, ਉਹਨੂੰ ਸਲਾਹ ਦਿੱਤੀ, ਜੇ ਬੱਚਿਓ ਤੁਸੀਂ ਧਰਮ ਤਿਆਗ ਦਿਓਗੇ, ਤੁਸੀਂ ਇਸਲਾਮ ਵਿੱਚ ਸ਼ਾਮਲ ਹੋਵੋਗੇ, ਤੁਹਾਨੂੰ ਹੂਰਾਂ ਮਿਲਣਗੀਆਂ, ਸਵਰਗ ਮਿਲੇਗਾ, ਬਹਿਸ਼ਤ ਮਿਲੇਗਾ। ਪਰ ਉਹਨਾਂ ਬੱਚਿਆਂ ਨੇ ਆਖਿਆ, ਅਸੀਂ ਗੁਰੂ ਤੇਗ ਬਹਾਦਰ ਦੇ ਪੋਤਰੇ, ਅਸੀਂ ਕਲਗੀਧਰ ਦਸ਼ਮੇਸ਼ ਪਿਤਾ ਦੇ ਪੁੱਤਰ ਆ, ਮਾਂ ਜੀਤੋ ਦੇ ਦੁਲਾਰੇ ਆ, ਸਾਨੂੰ ਤੂੰ ਇਸ ਸਾਡੇ ਸਿੱਖੀ ਸਿਦਕ ਤੋਂ ਨਹੀਂ ਡੁਲਾ ਸਕਦਾ। ਸਾਡਾ ਸਿਰ ਜਾਏ ਤਾਂ ਜਾਏ, ਪਰ ਸਿੱਖੀ ਸਿਦਕ ਨਾ ਜਾਏ। ਮਾਸੂਮ ਬੱਚਿਆਂ ਨੂੰ ਹੁਕਮ ਮਿਲਿਆ, ਜੇ ਇਹ ਧਰਮ ਨਹੀਂ ਤਿਆਗਦੇ ਤਾਂ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਏ। ਸੁੱਚਾ ਆਨੰਦ ਔੜ ਪਿੰਡ ਹੈ ਨਵਾਂ ਸ਼ਹਿਰ ਤੋਂ, ਜਿਸ ਵੇਲੇ ਅਸੀਂ ਫਿਲੌਰ ਨੂੰ ਜਾਂਦੇ, ਉਸ ਪਿੰਡ ਦਾ ਰਹਿਣ ਵਾਲਾ। ਉਸਨੇ ਆਖਿਆ ਕਿ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ, ਇਹ ਸੱਪਾਂ ਦੇ ਬੱਚੇ, ਇਹਨਾਂ ਨੂੰ ਮਸਲ ਦੇਣਾ ਚਾਹੀਦਾ। ਸ਼ੇਰ ਮੁਹੰਮਦ ਖਾਨ ਨੇ ਮਲੇਰਕੋਟਲਾ ਨੇ ਨਿਦਾਹਾ ਦਾ ਨਾਰਾ ਮਾਰਿਆ ਨਾ, ਉਹਨੂੰ ਆਖਿਆ ਵੀ ਚਮਕੌਰ ਵਿੱਚ ਤੇਰੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਨੇ ਕਤਲ ਕਰਤਾ, ਸ਼ਹੀਦ ਕਰਤਾ, ਉਹਦਾ ਬਦਲਾ ਲਿਓ। ਉਸਨੇ ਤਾਂ ਸ਼ੇਰ ਮੁਹੰਮਦ ਨੇ ਆਖਿਆ ਜੇ ਮੈਂ ਬਦਲਾ ਲੈਣਾ ਹੋਊਗਾ ਤਾਂ ਮੈਂ ਗੁਰੂ ਗੋਬਿੰਦ ਸਿੰਘ ਕੋਲ ਲਵਾਂ, ਇਹਨਾਂ ਬੱਚਿਆਂ ਦਾ ਮੇਰਾ ਕੀ ਗਵਾਇਆ, ਮੈਂ ਇਹਨਾਂ ਬੱਚਿਆਂ ਕੋਲੋਂ ਕਿਸ ਢੰਗ ਨਾਲ ਬਦਲਾ ਲਵਾਂ। ਉਹ ਸੁੱਚਾ ਆਨੰਦ ਦੀ ਕਹੀ ਹੋਈ ਗੱਲ ਦੇ ਉੱਤੇ ਇਹ ਮਾਸੂਮ ਬੱਚਿਆਂ ਨੂੰ, ਸਰਹੰਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਮਾਂ ਗੁਜਰੀ ਨੂੰ ਕਿਸੇ ਜਲਾਦ ਨੇ ਜਾ ਕੇ ਠੰਡੇ ਬੁਰਜ ਵਿੱਚ ਆਖਿਆ, ਚਰਨ ਸਿੰਘ ਸਫਰੀ ਨੇ ਕਲਮ ਚੱਕੀ, ਉਸਨੇ ਸਾਕਾ ਸਰਹੰਦ ਲਿਖਿਆ, ਕਹਿੰਦਾ ਭੱਜਾ ਭੱਜਾ ਜਲਾਦ ਜੱ ਕਹਿਣ ਲੱਗਾ, ਦੋ ਜਿੰਦਾਂ ਪਿਆਰੀਆਂ ਗੁਜ਼ਰ ਗਈਆਂ, ਗਿਆ ਗੁਜ਼ਰਿਆ ਸ਼ਹਿਰ ਵੀ ਆਖਦਾ ਹੈ ਗੁਜਰੀ ਉੱਤੇ ਕਹਾਰੀਆਂ ਗੁਜ਼ਰ ਗਈਆਂ। ਮਾਂ ਗੁਜਰੀ ਨੇ ਅੱਗੋਂ ਜਵਾਬ ਦਿੱਤਾ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਰੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਦਿੱਤਾ ਪਤੀ ਤੇ ਹੁਣ ਮੈਂ ਦਿੱਤੇ ਪੋਤੇ, ਮੌਤ ਆਖਦੀ ਮੈਨੂੰ ਚੱਲ ਗੁਜਰੀ, ਗੁਜਰੀ ਲੋਕ ਤਾਈਓ ਮੈਨੂੰ ਆਖਦੇ ਨੇ ਜਿਹੜੀ ਆਈ ਸਿਰ ਤੇ ਉਹ ਮੈਂ ਚੱਲ। ਜਾਓ ਜਾਓ ਬਣਾਓ ਕੰਧ ਸਫਰੀ, ਮੇਰੇ ਸਫਰ ਅਵਲੜੇ ਮੁੱਕਣੇ ਨਹੀਂ, ਚੁੱਕ ਜਾਓ ਹਿਮਾਲਾ ਦਾ ਸੀਸ ਭਾਵੇਂ ਕਲਗੀਧਰ ਦੇ ਲੜ ਵਿੱਚ ਨਹੀਂ। ਮਾਸੂਮ ਬੱਚੇ ਸਰਹੰਦ ਦੀਆਂ ਦੀਵਾਰਾਂ ਵਿੱਚ ਖੜੇ ਕਰ ਦਿੱਤੇ ਗਏ। ਕੰਧ ਗੋਡਿਆਂ ਤੱਕ ਆਈ, ਕੰਧ ਵਿੰਗੀ ਹੋਣ ਲੱਗੀ, ਕਹਿੰਦੇ ਇੱਟ ਨਹੀਂ ਤੋੜਨੀ। ਇਹ ਗੁਰੂ ਗੋਬਿੰਦ ਸਿੰਘ ਦੇ ਮਾਸੂਮ ਬੱਚਿਆਂ ਦੇ ਗੋਡੇ ਤੋੜ ਦਿੱਤੇ ਜਾਣ, ਗੋਡੇ ਛੱਡੇ ਗਏ। ਇੱਕ ਭਰਾ ਦੇ ਕੰਧ ਮੁੱਖ ਤੇ ਆਈ, ਦੂਜੇ ਭਰਾ ਦੇ ਛਾਤੀ ਤੇ ਆਈ। ਛੋਟਾ ਬੜੇ ਵੱਲ ਨੂੰ ਦੇਖਦਾ, ਬੜਾ ਛੋਟੇ ਵੱਲ ਨੂੰ ਦੇਖਦਾ। ਤਾਂ ਬਾਬਾ ਜੋਰਾਵਰ ਸਿੰਘ ਨੇ ਬਾਬਾ ਫਤਿਹ ਸਿੰਘ ਨੂੰ ਦੇਖ ਕੇ ਉਹਦੀਆਂ ਜਿਸ ਵੇਲੇ ਅੱਖਾਂ ਵਿੱਚੋਂ ਪਾਣੀ ਆਇਆ ਤਾਂ ਬਾਬਾ ਫਤਿਹ ਸਿੰਘ ਨੇ ਸਵਾਲ ਕੀਤਾ, ਬੜੇ ਵੀਰ ਕੀ ਗੱਲ ਮੌਤ ਦੇਖ ਕੇ ਘਬਰਾ ਗਿਆ? ਉਹ ਕਹਿੰਦਾ ਮੌਤ ਦੇਖ ਕੇ ਘਬਰਾਇਆ ਨਹੀਂ, ਅੱਜ ਮੈਂ ਜਿਸ ਵੇਲੇ ਤੇਰੇ ਵੱਲ ਨੂੰ ਦੇਖਦਾ ਤੇ ਆਪਣੇ ਵੱਲ ਨੂੰ ਦੇਖਦਾ, ਤੂੰ ਮੇਰੇ ਨਾਲੋਂ 2 ਸਾਲ ਉਮਰ ਵਿੱਚ ਛੋਟਾ, ਪਰ ਜਿਸ ਵੇਲੇ ਗੁਰੂ ਤੇਗ ਬਹਾਦਰ ਦੀ ਗੋਦੀ ਵਿੱਚ ਜਾ ਕੇ ਬਹਿਣ ਦਾ ਮੌਕਾ ਮਿਲਣ ਲੱਗਾ ਤੂੰ ਮੇਰੇ ਨਾਲੋਂ ਪਹਿਲਾਂ ਚੱਲਿਆ ਤਾਂ ਮੈਂ ਤੇਰੇ ਨਾਲੋਂ ਬਾਅਦ ਵਿੱਚ। ਉਹ ਕਿੱਡਾ ਵੱਡਾ ਯਾਰ ਸਾਡਾ ਇਤਿਹਾਸ ਹੈ, ਕਿੱਡੀਆਂ ਵੱਡੀਆਂ ਸਾਡੀਆਂ ਕੁਰਬਾਨੀਆਂ। ਸਿਰ ਝੁਕਦਾ ਉਹਨਾਂ ਮਹਾਨ ਸ਼ਹੀਦਾਂ ਦੇ ਅੱਗੇ ਜਿਨ੍ਹਾਂ ਨੇ ਆਪਣਾ ਲਹੂ ਡੋਲ ਕੇ ਆਪਣੀਆਂ ਮਹਾਨ ਕੁਰਬਾਨੀਆਂ ਦੇ ਕੇ ਕਲਗੀਧਰ ਪਾਤਸ਼ਾਹ ਤੇ ਦਸਤੇ ਜਗਰਾ ਨੇ ਸਿੱਖੀ ਦੇ ਬੂਟੇ ਨੂੰ ਚਮਕੌਰ ਸਾਹਿਬ ਵਿੱਚ, ਸਰਹੰਦ ਸਾਹਿਬ ਵਿੱਚ ਸਰਜੀਤ ਕੀਤਾ। ਤੇ ਦੇਖੋ ਫਿਰ ਕੈਸਾ ਸਮਾਂ ਆਇਆ, ਕਲਗੀਆਂ ਵਾਲੇ ਪਾਤਸ਼ਾਹ ਚਮਕੌਰ ਤੋਂ ਮਾਛੀਵਾੜਾ, ਆਲਮਗੀਰ, ਲੰਮੇ ਪਿੰਡ, ਸਾਰੇ ਪਿੰਡਾਂ ਵਿੱਚੋਂ ਦੀ ਗੁਜ਼ਰਦੇ ਗੁਜ਼ਰਦੇ ਸਤਿਗੁਰੂ ਸੱਚੇ ਪਾਤਸ਼ਾਹ ਮੁਕਤਸਰ ਦੀ ਜੰਗ ਵੀ ਲੜ ਕੇ, ਇਹਨੂੰ ਆਪਾਂ ਖਦਰਾਣੇ ਦੀ ਢਾਬ ਦੀ ਜੰਗ ਕਹਿੰਦੇ ਹਾਂ, ਉਹ ਲੜਾਈ ਲੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਸਾਬੋ ਕੀ ਤਲਵੰਡੀ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ, ਜੋ ਸਾਡਾ ਪੰਜਵਾਂ ਤਖਤ ਆ ਜੋ 1966 ਵਿੱਚ ਬਣਿਆ।
ਬਿਲਕੁਲ ਜੀ, ਬਿਲਕੁਲ।
ਉਸ ਤਖਤ ਉੱਤੇ ਜਿਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਪਹੁੰਚੇ, ਆਪਾਂ ਉਹਦੇ ਦਰਸ਼ਨ ਕਰਦੇ ਹਾਂ, ਵੀਰ ਸਿੰਘ ਧੀਰ ਸਿੰਘ ਗੁਰਦੁਆਰੇ ਦੇ ਦਰਸ਼ਨ ਕਰਦੇ ਹਾਂ।
ਚੰਗਿਆੜਾ ਸਾਹਿਬ, ਮੈਂ ਤੁਹਾਨੂੰ ਯਾਦ ਕਰਾ ਦਿਆਂ ਜੀ, ਸਿਰਫ 2 ਹੀ ਮਿੰਟ ਦਾ ਸਾਡੇ ਕੋਲ ਸਮਾਂ ਬਾਕੀ ਰਹਿ ਗਿਆ ਪ੍ਰੋਗਰਾਮ ਦੀ ਸਮਾਪਤੀ ਦਾ, ਫਿਰ ਉਸ ਤੋਂ ਬਾਅਦ ਆਟੋ ਕੱਟ ਹੋ ਜਾਣਾ।
ਪਿਛਲੇ ਪਾਸੇ ਮਾਤਾ ਸੁੰਦਰੀ,
ਤੇ ਮੈਂ ਚਾਹੁੰਦਾ ਸੀਗਾ ਕਿ ਤੁਸੀਂ ਉੱਥੇ।
ਮੈਂ ਲੱਗਾ ਸਮਾਪਤ ਕਰਨ।
ਜੀ ਹਾਂ ਜੀ, ਬਿਲਕੁਲ
ਮਾਤਾ ਸਾਹਿਬ ਦੇਵਾ ਜਿਹਦੀ ਮੁਲਾਕਾਤ ਹੁੰਦੀ ਸਤਿਗੁਰੂ ਸੱਚੇ ਪਾਤਸ਼ਾਹ ਦੀ, ਜਿਸ ਵੇਲੇ ਸੰਗਤ ਵਿੱਚ ਮਾਤਾ ਸੁੰਦਰੀ ਦੇਖਦੀ, ਨਾ ਅਜੀਤ ਸਿੰਘ ਦੇਖਦਾ, ਨਾ ਜੁਝਾਰ ਸਿੰਘ ਦੇਖਦਾ, ਨਾ ਜੋਰਾਵਰ ਸਿੰਘ ਦੇਖਦਾ, ਨਾ ਫਤਿਹ ਸਿੰਘ ਦੇਖਦਾ।
ਜੀ,
ਤੇ ਉਸ ਵੇਲੇ ਦਤਾਰ ਪਾਤਸ਼ਾਹ ਕਹਿੰਦੇ ਹਨ ਸਾਨੂੰ ਮੁਖਾਤਬ ਕਰਕੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂੰਹੇ ਤੋਂ ਕਿਹਾ ਪਿਆ ਜਬ ਜੀਵਤ ਕਹੀ ਜਾ। ਆਓ ਚਮਕੌਰ ਸਾਹਿਬ ਦੀ ਧਰਤੀ ਨਾਲ ਜੁੜੇ ਹਾਂ ਅਸੀਂ, ਕਲਗੀਧਰ ਪਾਤਸ਼ਾਹ ਦੇ ਇਤਿਹਾਸ ਨਾਲ ਜੁੜੀਏ, ਉਹਦੀ ਬਖਸ਼ੀ ਹੋਈ ਅੰਮ੍ਰਿਤ ਦੀ ਦਾਤ ਖੰਡੇ ਬਾਟੇ ਦੀ ਲੈ ਕੇ ਗੁਰੂ ਦੇ ਸਿੱਖ ਬਣ ਕੇ ਚੜ੍ਹਦੀ ਕਲਾ ਵਿੱਚ ਪੰਥ ਲਈ ਆਪਾਂ ਅਰਦਾਸ ਦਤਾਰ ਪਾਤਸ਼ਾਹ ਦੇ ਚਰਨਾਂ ਵਿੱਚ ਕਰੀਏ, ਮਨੁੱਖਤਾ ਦੇ ਭਲੇ ਲਈ ਅਰਦਾਸ ਕਰੀਏ।
ਬਿਲਕੁਲ
ਮੈਂ ਚਮਕੌਰ ਸਾਹਿਬ ਦੀ ਧਰਤੀ ਤੋਂ ਬੈਠਾ ਹੋਇਆ ਕਤਲਗੜ੍ਹ ਸਾਹਿਬ ਦੇ ਸਾਹਮਣੇ ਪੰਥ ਦੀ ਚੜ੍ਹਦੀ ਕਲਾ ਲਈ, ਮਨੁੱਖਤਾ ਦੇ ਭਲੇ ਲਈ ਅਰਦਾਸ ਕਰਦਾ ਹੋਇਆ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਖਾਲਸਾ ਪੰਥ ਚੜ੍ਹਦੀ ਕਲਾ ਵਿੱਚ ਰਹੇ, ਖਾਲਸਾ ਪੰਥ ਤੇ ਆਪ ਦਾ ਹਮੇਸ਼ਾ ਮਿਹਰ ਭਰਿਆ ਹੱਥ ਰਹੇ। ਇੰਨੇ ਲਫ਼ਜ਼ੀ ਕਹਿੰਦਾ ਹੋਇਆ ਭੰਮ ਸਾਹਿਬ ਸਰਦਾਰ ਬਲਦੇਵ ਸਿੰਘ ਜੀ, Radio India ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਵਿੱਚ ਆਪਾਂ ਅਗਲੇ ਇਤਿਹਾਸ ਦੇ ਨਾਲ ਜੁੜਨ ਦਾ ਯਤਨ ਕਰਾਂਗੇ।
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਗਿਆਨੀ ਬਲਬੀਰ ਸਿੰਘ ਜੀ ਚੰਗਿਆੜਾ, ਜਿਹੜੇ ਕਿ ਅੰਤਰਰਾਸ਼ਟਰੀ ਸਿੱਖ ਪ੍ਰਚਾਰਕ ਨੇ, ਔਰ ਇਹਨਾਂ ਨੇ ਉਹ ਅੱਜ ਤੱਕ ਦਾ ਜਿਹੜਾ ਇਤਿਹਾਸ ਜਿਹੜਾ ਸਾਨੂੰ ਦੱਸਿਆ ਕਿ ਪਰਿਵਾਰ ਦਾ ਵਿਛੋੜਾ ਕਿਵੇਂ ਹੁੰਦਾ ਹੈ, ਬੱਚਿਆਂ ਦੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿਵੇਂ ਹੁੰਦੀ ਹੈ। ਪਰ ਸੋਚਣ ਵਾਲੀ ਗੱਲ ਹੈ ਕਿ ਸਾਨੂੰ ਇਹ ਗੱਲਾਂ, ਸਾਨੂੰ ਇਹ ਜਿਹੜਾ ਇਤਿਹਾਸ ਹੈ, ਜਿਹੜਾ ਇੰਨਾ ਗੌਰਵਮਈ ਸਾਡਾ ਇਤਿਹਾਸ ਹੈ, ਕਿ ਯਾਦ ਵੀ ਹੈ? ਕੀ ਅਸੀਂ ਕਦੇ ਇਸ ਤੇ ਵਿਚਾਰ ਵੀ ਕੀਤੀ ਹੈ? ਕਦੇ ਸਾਨੂੰ ਆਪਣੇ ਛੋਟੇ-ਛੋਟੇ ਬੱਚੇ ਦੇਖ ਕੇ ਕਦੇ ਸਾਹਿਬਜ਼ਾਦਿਆਂ ਦੀ ਯਾਦ ਆਈ ਹੈ? ਅੰਦਰ ਝਾਤੀ ਮਾਰੋ ਇੱਕ ਵਾਰੀ ਸਾਰੇ ਆਪਾਂ, ਤੇ ਜੁੜੀਏ ਗੁਰੂ ਦੇ ਉਸ ਪਰਿਵਾਰ ਨਾਲ ਜਿਹੜਾ ਸਾਡੀ ਖਾਤਰ ਕੁਰਬਾਨ ਹੋ ਗਿਆ। ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ। ਮੈਨੂੰ ਬਲਦੇਵ ਸਿੰਘ ਪੰਮ ਨੂੰ ਵੀ ਹੁਣ ਦਿਓ ਇਜਾਜ਼ਤ। ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।